ਤੇਰਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋ ਗਿਆ ਪਿੰਡ ਦੇ?
ਮੇਰਾ ਪਿੰਡ ਚੰਨੂ ਜੀ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੋਇਆ ਪਿੰਡ ਦੇ ਵਿੱਚ, ਕਿਵੇਂ ਦੇਖਦੇ ਹੋ?
ਜਿਹੜਾ ਹੀ ਅੱਜ ਹੋਇਆ ਸਾਡੇ ਨਸ਼ਾ ਵਿਰੁੱਧ, ਮਤਲਬ ਸਾਡੇ ਪਿੰਡ 'ਚ ਚਿੱਟਾ ਤੇ ਗੋਲੀਆਂ ਬੰਦ ਕੀਤਾ ਜਾਵੇ, ਬਿਲਕੁਲ ਬੰਦ ਕੀਤਾ ਜਾਵੇ। ਸਾਡੇ ਪਿੰਡ 'ਚ ਬਹੁਤ ਜ਼ਿਆਦਾ ਨਸ਼ਾ ਹੈ ਜੀ।
ਹਾਂ।
ਇਹ ਇਹ ਤੋਂ ਮੁੱਖ ਸਾਨੂੰ ਕੋਈ ਨਸ਼ੇ ਦੀ ਮਤਲਬ ਨਾ ਮਿਲੇ।
ਕੀ ਨਾਮ ਹੈ?
ਅਮਰੀਕਪਾਲ ਸਿੰਘ ਹੈ ਜੀ, ਪਿੰਡ ਚੰਨੂ।
ਜੀ।
ਹਾਂਜੀ।
ਕੀ ਹੋਇਆ ਬਈ, ਨਸ਼ੇ ਦੇ ਖਿਲਾਫ ਪਿੰਡ ਦੇ ਵਿੱਚ ਇੱਕ ਸਭਾ ਹੋਈ ਹੈ?
ਦੇਖੋ ਜੀ, ਨਸ਼ਾ ਗੱਲਾਂ ਚੱਲਦੀਆਂ, ਕਹਿਣਾ ਸੌਖਾ, ਪਰ ਜਿਹੜੇ ਘਰਾਂ 'ਚ ਨਸ਼ਾ, ਗਰੀਬ ਜਨਤਾ ਨਸ਼ੇ ਦੇ ਆਦੀ ਹੋ ਗਏ ਆ ਤੇ ਘਰਾਂ ਦਾ ਬਹੁਤ ਬੁਰਾ ਹਾਲ ਆ ਜੀ।
ਤਾਂ ਘਰਾਂ ਦਾ ਬੁਰਾ ਹਾਲ ਹੈ, ਮੰਗ ਕੀ ਕੀਤੀ? ਅੱਜ ਪ੍ਰਸ਼ਾਸਨ ਆਇਆ ਸੀ ਪਿੰਡ।
ਪ੍ਰਸ਼ਾਸਨ ਤੋਂ ਮੰਗ ਤਾਂ ਇਹ ਕੀਤੀ ਹੈ ਜੀ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ।
ਕਿਸ ਤਰ੍ਹਾਂ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਜੋ ਲੋਕ ਛੱਡਣਾ ਚਾਹੁੰਦੇ ਆ, ਉਹਨਾਂ ਨਾਲ ਅਸੀਂ ਕਿਸ ਤਰੀਕੇ ਖੜੇ ਹਾਂ। ਹਸਪਤਾਲਾਂ 'ਚ ਡਾਕਟਰਾਂ ਦੀ ਥੋੜੀ ਬਹੁਤ ਕਮੀ ਹੈ, ਉਹਨੂੰ ਵੀ ਪੂਰੀ ਕੀਤਾ ਜਾ ਰਿਹਾ ਹੈ। ਹੋਰ ਫਤਿਹ। ਨਾਲ ਹੀ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਸਟਾਫ ਦਾ, panchayat staff, medical staff, police staff ਤੇ ਨਾਲ ਪਿੰਡ ਦੀ ਪੰਚਾਇਤ ਤੇ ਸਾਰੇ ਹੀ ਦੋਵੇਂ ਨਗਰਾਂ ਦੀ ਪੰਚਾਇਤ ਤੇ ਸਾਰੇ ਹੀ ਸਾਡੇ ਮੋਹਤਬਾਰ ਸੱਜਣਾ ਦਾ, ਜਿਨ੍ਹਾਂ ਨੇ ਆਪਾਂ ਨੂੰ ਇੱਕ ਦੂਜੇ ਦੇ ਰੂਬਰੂ ਕਰਾਇਆ ਤੇ ਸਰਕਾਰ ਦਾ ਜੋ ਇਹ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ, ਇੱਕ ਸਾਂਝਾ ਪ੍ਰੋਗਰਾਮ ਹੈ, ਇਹਦੇ 'ਚ ਤੁਸੀਂ ਪਹੁੰਚ ਕੇ ਪ੍ਰਸ਼ਾਸਨ ਦਾ ਵੀ ਹੌਸਲਾ ਵਧਾਇਆ ਤੇ ਆਪਾਂ ਨੂੰ ਵੀ ਦੋ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ।